ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਸਵੇਰ ਦਾ ਦੁਬਾਰੇ ਫੇਰ ਪ੍ਰੋਸੈਸ ਸ਼ੁਰੂ ਆ ਕੰਮਕਾਰ ਦਾ, ਕਿਉਂਕਿ ਕੱਲ੍ਹ ਜਿਹੜੀ ਵੀਡੀਓ ਤੁਸੀਂ ਦੇਖੀ ਸੀਗੀ, ਉਹਦੇ ਵਿੱਚ ਅਸੀਂ ਤੂੜੀ ਪਾਉਣ ਵਾਲੀ ਜਗ੍ਹਾ ਲੱਗੇ ਹੋਏ ਸੀ ਤਿਆਰ ਕਰਨ। ਜਿੱਥੇ ਤੱਕ ਵੀਡੀਓ ਸੀ, ਉੱਥੇ 2-3 ਮਿੰਟ ਬਾਅਦ ਵਿੱਚ ਸਾਨੂੰ ਕਾਲ ਆ ਗਿਆ, ਜਦੇ ਉੱਥੇ ਤੇ ਜਿਹੜੀ ਪਾਈਪਲਾਈਨ ਦੱਬਣੀ ਸੀ, ਉਹ ਤੁਸੀਂ ਫਿਰ ਪਾਈਪਲਾਈਨ ਦਾ ਸਿਲਸਿਲਾ ਦੇਖਿਆ, ਮੁੜ ਕੇ ਟਾਈਮ ਹੀ ਨਹੀਂ ਲੱਗਿਆ ਸਾਡਾ। ਤੇ ਅੱਜ ਫੇਰ ਸਵੇਰ ਦੇ ਲੱਗੇ ਹੋਏ ਆ, ਗੰਦ ਮੰਦ ਜਿਹਾ ਸਾਰਾ ਸਾਫ਼ ਕਰਤਾ, ਤੁਹਾਨੂੰ ਦਿਖਾਉਂਦੇ ਆ ਅੰਦਰਲੇ ਪਾਸੇ। ਤੇ ਕੁਛ ਇੱਟਾਂ ਉੱਟਾਂ ਜਿਹੀਆਂ ਪਈਆਂ ਇੱਧਰ ਉੱਧਰ, ਪਰ ਗਰਮੀ ਨੇ ਤਾਂ ਬੱਸ ਕਰਾਈ ਪਈ ਆ ਹੁਣ। ਤਾਂ ਅੱਜ ਕੰਮ ਕਰਨਾ ਪੈ ਗਿਆ ਨਾ ਮਾਰਨਿੰਗ ਟਾਈਮ, ਤਾਂ ਕਰਕੇ ਗਰਮੀ ਤਾਂ ਫਿਰ ਬੱਸ ਕਰਾਉਣੀ ਹੀ ਕਰਾਉਣੀ ਸੀ। ਤੇ ਇੱਟਾਂ ਉੱਟਾਂ ਅਲਮ ਗਲਮ ਜਿਹਾ ਸਾਰਾ ਕੁਝ ਗੰਦ ਮੰਦ ਜਿਹਾ ਕੱਢ ਕੇ ਸਾਈਡ ਪਰ ਕੱਢਤਾ, ਲੋਹਾ ਇੱਕ ਪਾਸੇ ਇਕੱਠਾ ਕਰਤਾ। ਮੈਂ ਕਹਿੰਦਾ ਕੁਆਂਟਲ ਦੇ ਕਰੀਬ ਤਾਂ ਲੋਹਾ ਹੀ ਹੋਣਾ ਪਿਆ, ਜਿਹੜਾ ਹਿਸਾਬ ਲੱਗਦਾ। ਤੇ ਮਿੱਟੀ ਥੈਲੇ 'ਚ ਲੱਗਿਆ ਵਾ ਪਾਉਣ। ਲੈ ਪਾਣੀ ਪੀ ਲੈ ਪਹਿਲਾਂ। ਬਸ ਬਣ ਗਈ ਗੱਲ। ਉਹਦੇ ਉੱਪਰ ਤਾਂ ਹੁਣ ਕੁਛ ਵੈਸੇ ਲਾਉਣ ਦੀ ਲੋੜ ਨਹੀਂ ਹੈਗੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੱਖੀ ਭਰ ਖੜਾ ਕਰਿਆ, ਉਚਾਈ ਚੌੜਾਈ ਉਹ ਜ਼ਿਆਦਾ ਸੀ ਉਹਦੀ, ਬੱਖੀ ਭਰ ਦੀ ਨਹੀਂ ਸੀ ਉਚਾਈ।
ਠੀਕ ਆ, ਉਹਦੇ ਉੱਪਰ ਇੱਧਰਲੀ ਸਾਈਡ ਤੇ ਟੇਪਰ ਜਿਹੀ ਹੋ ਜੂਗੀ ਤੂੜੀ।
ਹਾਂ।
ਪਾਣੀ ਠੰਡਾ ਜ਼ਿਆਦਾ।
ਲੈ ਪਾਵਾਂ ਉਹਦੇ ਵਿੱਚ ਥੋੜ੍ਹਾ ਜਿਹਾ ਟੂਟੀ ਵਾਲਾ ਪਾ ਲਵਾਂ।
ਸਾਰ ਲੈਣਾ ਬਸ, ਹੁਣ ਦੇਖੀ ਜਾਊਗਾ।
ਜ਼ਿਆਦਾ ਹੀ ਠੰਡਾ ਨਾ।
ਇਹ ਤਾਂ ਦੰਦਾਂ ਨੂੰ ਵੀ ਲੱਗਦਾ ਨਾ। ਵਾਹਿਗੁਰੂ ਦੀ ਕਿਰਪਾ ਨਾਲ ਨਿਕਲਿਆ ਤਾਂ ਕੁਛ ਨਹੀਂ ਜੀ ਇੱਥੇ ਤੇ। ਮੈਂ ਤਾਂ ਸੋਚਦਾ ਤਾਂ ਵੀ ਕੋਈ ਜਾਨਵਰ ਨਿਕਲੂਗਾ ਇਹਦੇ 'ਚ ਤੇ। ਇੱਥੇ ਤੱਕ ਅਪਰੋਚ ਹੋਈ ਨਹੀਂ ਇਹਦੀ। ਜੋ ਹੋਇਆ ਵੀ ਆਇਆ ਤਾਂ ਹਜੇ ਇੱਧਰਲੀ ਸਾਈਡ ਆਹ ਲੱਕੜਾਂ ਜਿਹੀਆਂ ਪਈਆਂ। ਚੱਲ, ਇਹਨਾਂ ਦੀ ਧਰਤੀ ਹੈ, ਉਹਨਾਂ ਨੇ ਵੀ ਕਿਤੇ ਰਹਿਣੀ ਹੈ। ਵਾਹਿਗੁਰੂ, ਇੰਨਾ ਕੁ ਠੰਡਾ ਪਾਣੀ ਪੀਤਾ ਜੀ, ਗਲੇ ਨੇ ਜਦੇ ਦੱਸਤਾ ਵੀ ਹਾਂ, ਕੋਈ ਗੜਬੜ ਹੋਈ ਹੈ। ਆਏ ਤਾਂ ਇਹਦੇ ਪਰ ਜੇ ਗੁੱਲ ਮੇਖਾਂ ਜਿਹੀਆਂ ਗੱਡ ਕੇ ਨਾ, ਉਹ ਹਰੀ ਜਿਹੀ ਪੱਲੀ ਬੰਨ੍ਹਣੀ, ਉਹ ਬੰਨ੍ਹ ਹੋ ਸਕਦੀ ਆ।
ਉਹਦੇ ਉੱਪਰ?
ਹਾਂ, ਇੱਕ ਗੁੱਲ ਮੇਖ ਤਾਂ ਆਹੀ ਪਈ ਆ, ਇੱਕ ਦੋ ਹੋਰ ਹੋਣਗੀਆਂ ਬਸ, ਦੇਖ ਕੇ ਉਹਦੇ ਨਾਲ ਲੋਟ ਆ ਜਾਣਾ ਕੰਮ।
ਉਹ ਵੀ ਗੱਲ ਠੀਕ ਹੈ। ਲੈ ਪੀ ਲੈ ਪਾਣੀ। ਆਹ ਇੱਟਾਂ ਜਿਹੀਆਂ ਵੀ ਇਹ ਸਾਡੇ ਹੁਣ ਦੇ ਕੰਮ ਆਉਂਗੀਆਂ ਜੀ, ਇਹ ਗੋਬਰ ਗੈਸ ਦੇ। ਅੱਜ ਗੋਬਰ ਗੈਸ ਵਾਲੇ ਨੇ ਆਉਣਾ ਹੈ ਤੇ ਉਹਨੇ ਕਸ਼ਮੀਰੀ ਬਾਈ ਨਾਲ ਗੱਲ ਵੀ ਕਰਨੀ ਹੈ ਤੇ ਹੋਰ ਵੀ ਦੇਖਦੇ ਹਾਂ ਕਿਹਦੇ ਕਿਹਦੇ ਨਾਲ ਗੱਲ ਕਰਦਾ ਉਹ। ਬਸ ਪਾਣੀ?
ਬਸ, ਬਸ।
ਹੈਂ?
ਜਾਂ ਤਾਂ ਵਿਹਲੇ ਕਰਿਆ ਥੱਲੇ ਆਹ। ਆਹ ਮਿੱਟੀ ਜੀ ਭਰ ਜੂਗੀ ਸਾਲੀ ਇਹਦੇ ਚ।
ਆਹ ਦੂਏ ਚ ਪਾ ਦੇ ਹੁਣ ਤੂੰ।
ਫਟਿਆ ਇਹਦਾ ਮੂੰਹ ਨਹੀਂ ਖੁੱਲਾ ਹੋਇਆ, ਇੱਕ ਸਾਈਡ ਤੇ ਪਾੜ ਕੇ ਸੀਮੈਂਟ ਕੱਢ ਲਿਆ।
ਆ ਵੀ ਗੇਰਨਾ ਬਹੁਤ ਸਮਾਨ ਜਾ। ਆਹ ਕਿਆ ਕਰੀਏ ਯਾਰ, ਜਿਹੜਾ ਪਿਆ ਜੁਗਾੜ ਜਾ ਹੁਣ ਇਹਨੂੰ ਵੀ ਕਿਤੇ ਟਿਕਾਣੇ ਲਾਉਣਾ ਪੈਣਾ ਸਰੀਏ ਨੂੰ।
ਤਸਲਾ ਹੀ ਫੜਾ ਦੇ, ਤਸਲਾ ਜੇ ਤਸਲਾ ਪਿਆ, ਤਸਲੇ 'ਚ ਭਰ ਦਿੰਦਾ ਦੋ ਤਸਲੇ।
ਤਸਲਾ ਵੀ ਨਹੀਂ ਨੇੜੇ, ਪਤਾ ਨਹੀਂ ਕਿੱਥੇ ਰੱਖੇ ਵੇ ਉਹਨਾਂ ਤਸਲੇ।
ਉੱਧਰ ਦੇਖਣਾ ਪੈਣਾ ਜਾ ਕੇ।
ਇਸ ਵੀਰ, ਆ ਘੱਟੋ ਘੱਟ ਆਹ ਤਾਂ ਤੋੜ ਕੇ ਬਣਾ ਲਿਆ ਕਰੋ ਪੁਦੀਨੇ ਦੀ ਚਟਣੀ। ਇੰਨਾ ਹੋਇਆ ਵਾ, ਹੋਰ ਦੇ ਦੇ। ਰਾਜੇ ਦੀ ਮਾਂ ਨੂੰ ਕਹਿ ਦੀ ਉੱਧਰ, ਤਾਈ ਨੂੰ, ਜਸਵੀਰ ਉਹਨਾਂ ਨੂੰ ਕਹਿ ਦੀ ਵੀ ਲੈ ਜਾਵੇ ਤੋੜ ਕੇ, ਤਾਂ ਜਿੰਨਾ ਤੋੜੂੰਗਾ ਉਨਾ ਵਧਣਾ ਇਹਨੇ। ਲਓ ਜੀ, ਕੰਮ ਹੋ ਚੱਲਿਆ ਕੰਪਲੀਟ। ਪਾਪਾ ਜੀ ਵੀ ਆ ਗਏ, ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ। ਲਾਈਟ ਆਉਣੀ 9 ਵਜੇ, ਮੈਂ ਤਾਂ 5 ਵਜੇ ਚਲੇ ਗਿਆ ਉੱਥੇ।
ਅੱਛਾ, ਅੱਜ ਤੇ 9 ਵਜੇ ਕਰਤੀ ਉਹਨਾਂ ਨੇ।
ਟਾਈਮ ਬਦਲਤਾ।
ਕਿੱਥੇ ਕਿੱਥੇ ਛੱਡਣਾ ਪਾਣੀ ਹੁਣ?
ਇੱਕ ਕਿਆਰਾ ਰਹਿੰਦਾ ਤਾਂ ਉਹਦਾ ਫਿਰ ਮੂਹਰਲੇ ਮੁੰਡੇ ਨੂੰ ਵੀ ਭਰਨਾ।
ਅੱਛਾ, ਅੱਛਾ, ਅੱਛਾ।
ਦੇਖਿਆ।
ਹਾਂ ਪੁੱਤ, ਆ ਜਾ ਉਰੇ ਨੂੰ, ਉਰੇ ਆ ਜਾ। ਅੱਛਾ, ਅੱਜ ਤੇ 9 ਵਜੇ ਕਰਤੀ ਹੈ। ਲਓ ਜੀ, ਕੰਮ ਸਾਡਾ ਨਿਬੜ ਚੱਲਿਆ ਤਕਰੀਬਨ ਇੱਥੇ ਵਾਲਾ, ਤੇ ਗੋਹਾ ਵੀ ਕੰਪਲੀਟ ਹੋ ਗਿਆ। ਹੁਣ ਮੈਂ ਪਾਣੀ ਵੀ ਪਿਲਾ ਦੇਣਾ ਨਾਲ ਦੀ ਨਾਲੇ। ਬਹੁਤੇ ਬਾਅਦ ਫਿਰ ਦੇਖਦੇ ਆਂ। ਠੀਕ ਹੋ ਗਿਆ ਜੀ ਅੰਦਰ ਦੇਖੋ ਤਾਂ। ਮਾਂ ਬਣ ਗਈ ਗੱਲ ਅੰਦਰ, ਠੀਕ ਆ?
ਠੀਕ ਆ ਬਸ।
ਸੋਹਣਾ ਜਿਹਾ ਲੱਗਣ ਲੱਗ ਗਿਆ ਇੰਨੇ 'ਚ। ਮੈਂ ਇੰਨੇ 'ਚ ਸੋਹਣਾ ਜਿਹਾ ਲੱਗਣ ਲੱਗ ਗਿਆ।
ਲਾਈਟ ਤੋਂ ਬਾਅਦ ਗੱਲ ਤਾਂ ਭਰਿਆ ਪਿਆ ਤਾਂ। ਪੱਲੀ ਵਿਛਾ ਹੋਣੀ ਆ ਟਰਾਲੀ।
ਇੱਥੇ ਨੂੰ, ਹਾਂ, ਜਦ ਉਹੀ ਤੁਸੀਂ ਉਹੀ ਪੱਲੜ ਜਿਹਾ ਵਿਛੂਗਾ ਸ਼ਾਇਦ।
ਪਾਸ ਤਾਂ ਵਿੱਕੀ ਨੇ ਉੱਧਰ ਪਾਤਾ।
ਅੱਛਾ, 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 ਅੱਛਾ।
ਜਿਹੜੀਆਂ ਪੱਲੀਆਂ ਵਿਛਾ ਦਿੱਤੀਆਂ।
ਇੱਕ ਵਾਰ ਫੇਰ ਕਿਸੇ ਦਿਨ ਝੱਟ ਜੀ ਮਾਰਨੀ ਆ ਸਾਰੇ ਹਿਸਾਬ ਕਿਤਾਬ ਜਾ। ਫਿਰ ਹੁਣ ਤੂੰ ਸਕੂਟਰੀ ਕਾਹਦੇ ਕੱਢੀ ਜਾਂਦਾ? ਨਿਕਲ ਜੂਗੀ, ਗੱਡੀ ਤਾਂ ਖੜੀ ਆ ਮੂਹਰੇ। ਹੈਂ? ਇਹ ਕਾਹਦੇ ਕੱਢਦਾ ਤੂੰ ਬਾਹਰ ਨੂੰ?
ਮੈਂ ਛੱਡ ਕੇ ਜਾਓ।
ਪੁੱਠੇ ਕੰਮ ਤੇਰੇ। ਅੰਦਰ ਕਰ ਪਹਿਲਾਂ ਗੱਡੀ, ਗਾਹਾਂ ਕਰ। ਸਤਿ ਸ਼੍ਰੀ ਅਕਾਲ ਜੀ। ਨਿਕਲਦੀ ਨਹੀਂ, ਅੱਗੇ ਕਰ, ਮੈਂ ਗੱਡੀ ਗਾਹਾਂ ਕਰਦਾ ਪਹਿਲਾਂ।
ਖੜ ਜਾ, ਦੇਖਣ ਦੇ ਪਹਿਲਾਂ ਤਾਂ।
ਸਪਰੇਅ ਵਾਲਾ ਕੰਮ ਸਾਡਾ ਹਾਲ ਰੁਕ ਗਿਆ ਜੀ। ਉਹਦਾ ਕਾਰਨ ਸੀਗਾ ਵੀ ਲਾਈਟ ਨੇ 9, 9:30 ਵਜੇ ਆਉਣਾ। ਉਧਰ ਮਸ਼ੀਨ ਵਾਲੇ ਦਾ ਫੋਨ ਆ ਗਿਆ, ਸ਼ੁਕਰ ਆ ਉਹਦਾ ਵੀ, ਵੀ ਜਿਹਨੇ ਫੋਨ ਕਰਕੇ ਕਹਿ ਤਾ ਵੀ ਟਰੈਕਟਰ ਲੈ ਕੇ ਆ ਜਾਓ। ਹੁਣ ਟਰੈਕਟਰ ਦੇ ਵਿੱਚ ਤੇਲ ਪਵਾ ਕੇ ਲੈ ਕੇ ਆਉਣਾ ਤੇ ਨਾਲੇ ਇੱਕ ਘੋੜੀ ਪਈ ਸੀ ਬਹੁਤ ਦਿਨਾਂ ਦੀ ਫਰੀ, ਤਾਂ ਉਹ ਘੋੜੀ ਵਾਪਸ ਕਰਕੇ ਆਉਣੀ ਹੈ ਜੀ। ਤੇਲ ਪਵਾਉਣ ਵਾਲੇ ਘੋੜੀ ਵਾਪਸ ਕਰਕੇ ਫਿਰ ਜਾਵਾਂਗੇ ਮਸ਼ੀਨ ਦੇ ਕੋਲ ਜੀ।
ਪਹੁੰਚ ਗਏ ਜੀ ਪੰਪ ਪਰ। ਐਨਾ ਕਿ ਨਹੀਂ? ਹਾਂ।
ਵਿਆਹ ਦੀ ਗੱਲ ਕਿਆ, ਫੇਮਸ ਹੋਊਂਗਾ ਤਾਂ ਉਹ ਕਹਿੰਦੇ ਨੇ, ਕਹਿੰਦੇ ਬਦਨਾਮ ਹੋਂਗੇ तो क्या ਨਾਮ ਨਾ ਹੋਗਾ।
ਹਾਂ, ਬਦਨਾਮ ਹੋ ਗਏ ਤਾਂ, ਹਾਂ। ਨਹੀਂ, ਉਹ ਤਾਂ ਤੁਹਾਡੇ ਕਿ ਨਹੀਂ ਪਾਲਟੀ ਹੋ ਗਈ ਜੀ।
ਹਾਂਜੀ, ਹਾਂਜੀ, ਹਾਂਜੀ।
ਛਾਵਾਂ 'ਚ ਬੈਠਣ ਲੱਗ ਗਏ, ਛੱਤ ਪੈ ਗਈ।
ਸਤ ਬਚਨ ਜੀ।
ਹਾਂ।
ਉਹ ਮੁੰਡੇ ਦਾ ਬਣਾਓ, ਵਿਆਹ ਵੀ ਕਰਨਾ।
ਉਹਦਾ ਵਿਆਹ ਹੋ ਜਵੇ। ਹੈ ਇਹ ਛੜਾ ਹੀ ਹੈ ਜੀ, ਹੈ
ਹਾਂ, ਹੋਰ।
ਛੜਾ ਨਹੀਂ ਹੈਗਾ, ਕੁਵਾਰਾ ਯਾਰ, ਕੁਵਾਰਾ ਹੈ।
ਕੁਆਰਾ ਕਿ ਛੜਾ?
ਛੜਾ ਦਾ ਇਹਨੂੰ ਜਦ ਉਮਰ ਲੰਘ ਜੂਗੀ ਫੇਰ ਕਹਿ ਸਕਦੇ ਆ।
There is a lot of difference between chada and ਕੁਆਰਾ।
ਆ ਆ
ਦੇਖਿਓ ਤਾਂ ਗੂਗਲ ਪੇ ਕਰਨਾ।
ਹਾਂਜੀ, ਗੂਗਲ ਪੇ ਕਰਨਾ ਜੀ।
ਮਾੜਾ ਦੇਖਿਓ ਉੱਪਰ ਨੂੰ ਹੋ ਕੇ।
ਬਸ ਕੋਈ ਨਹੀਂ, ਬਸ 10 ਰੁਪਏ ਦਾ ਪਾ ਦਿਓ, ਬਸ ਤੁਸੀਂ ਪੈ ਜਾਣਾ ਆਰਾਮ ਕਰ।
ਨਹੀਂ ਨਹੀਂ ਨਹੀਂ, ਉਹ ਤਾਂ ਪੈ ਜਾਣਾ।
ਇਹ ਉਧਰ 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 ਬਸ।
ਉਧਰ ਉੱਪਰ, ਹਾਂ ਤੁਹਾਡਾ ਇੱਧਰ ਵੀ ਪੂਰਾ ਹੋ ਗਿਆ।
3000 rupees only.
3000
ਹਾਂ, 3000 ਰੁਪੀਸ ਓਨਲੀ।
ਰੁਪੀਸ। ਹੁਣ ਆ ਤੁਹਾਡਾ ਅੰਕਲ, ਤੁਹਾਡਾ ਭਾਜੀ ਨਾ ਪੂਰੀਆਂ ਫੇਮਸ ਹੋਣ ਵਾਲੀਆਂ ਗੱਲਾਂ ਕਰਦਾ, ਅੰਗਰੇਜ਼ੀ 'ਚ ਗੱਲ ਮਾਰਦਾ, ਅੰਗਰੇਜ਼ੀ।
ਫੇਮਸ ਫੇਮਸ ਹੈ।
ਸਾਨੂੰ ਰੰਗੇਜੀ ਤੇ ਰੰਗੇਜੀ ਬੋਲ ਕੇ ਦਿਖਾਉਂਦਾ ਵੀ ਮੈਨੂੰ ਰੰਗੇਜੀ ਆਉਂਦੀ ਆ।
ਪੁਆਇੰਟ ਪਾ ਦਿਓ ਜੀ, ਜੇ ਉਹਦੇ ਵਿੱਚ ਤੇ ਹੀ ਕਟਾਉਣੇ ਪੇਮੈਂਟ ਉਹ 'ਚ ਕੱਟ ਦੇਣਾ, ਦੇ ਦਿਓ QR code ਦਾ।
ਹਾਂਜੀ ਹਾਂਜੀ, ਉਹ ਮੈਨੂੰ ਉਹ ਆਉਂਦਾ ਨਹੀਂ।
ਆਉਂਦਾ ਨਹੀਂ ਹੈ, ਚੱਲ ਫਿਰ ਇੱਧਰ ਨੂੰ ਪਾ ਦਿੰਦੇ ਡਾਇਰੈਕਟ।
ਇਹ ਕਿਆ ਚੱਕਰ ਹੈ ਵੀ ਪੇਮੈਂਟ ਕਟਾ ਦਿਓ, ਕਿਉਂ ਰਿਕਾਰਡ ਕਿਆ ਫਲਾਣਾ ਕਿਆ ਰਿਵਾਰਡ ਰਿਵੂਡ ਜੇ।
ਬਸ ਹੁਣ ਤੈਨੂੰ ਨਹੀਂ ਪਤਾ ਲੱਗਣਾ, ਬਸ ਇਹ ਗੱਲਾਂ ਸਾਨੂੰ ਇਹ ਪਤਾ ਭਾਜੀ ਨੂੰ ਔਰ ਮੈਨੂੰ ਥੋੜ੍ਹਾ ਜਿਹਾ ਅਸੀਂ ਸੀਕਰੇਟ ਰੱਖਦੇ ਆ।
ਹਾਂ ਨਹੀਂ ਮੈਂ ਸਾਰੇ ਮੰਗਣ ਲੱਗ ਜੂੰਗਾ ਕਿ ਹਾਂ।
ਹਾਂ,
ਇਹ ਵੀ ਦਿੱਕਤ ਹੈ।
ਇਹ ਗੱਲ ਆ। ਇਹ ਇੰਡੀਅਨ ਆਇਲ ਵਾਲਿਆਂ ਦਾ ਉਹ ਹੈ ਵੀ ਜੇ ਕਹਿੰਦਾ ਸਾਡੇ ਕੋਲ ਤੇ ਤੁਸੀਂ ਪਾਉਣਾ ਵੀ ਸਾਡੇ ਕੋਲ ਦੱਸ ਦਿਆ ਕਰੋ ਪੇਮੈਂਟਾਂ
ਹਾਂ ਹਾਂ
ਜਿੱਦਾਂ ਉਹ ਰਿਲਾਇੰਸ ਵਾਲੇ ਨਹੀਂ ਬਣਾਉਂਦੇ ਹੁੰਦੇ,
ਪਾਉਣ।
ਹਾਂ
ਪੁਆਇੰਟਸ ਪੈ ਜਾਂਦੇ ਆ, ਰਿਵਾਰਡ ਮਿਲੀ ਜਾਂਦੇ।
ਹਾਂ
ਠੀਕ ਹੈ। ਅੱਛਾ ਅੱਛਾ, ਉਹ ਸਿਸਟਮ ਹੈ ਆਨਲਾਈਨ ਵਾਲਾ।
ਹਾਂ, ਇਹਨਾਂ ਨੇ ਹੁਣ ਮੇਰੇ ਮੋਬਾਈਲ ਦੇ ਨੰਬਰ ਦੇ ਥਰੂ ਪਾ ਦੇਣੇ ਆ ਉਹ, ਤੇ ਉੱਧਰ ਕੁਛ ਨਾ ਕੁਛ
ਹਾਂ
2400 ਦੀ ਪਾ ਦੇਵਾਂ ਇੱਕ ਐਂਟਰੀ, 2400 ਦੀ ਆ।
ਜੁੜ ਜਾਣਾ। ਉਹ ਮੇਰੀ 24 ਕਿਉਂ? ਅੱਛਾ ਪਹਿਲਾਂ ਦੀ
24 ਦੀ ਆ। ਨਹੀਂ ਨਹੀਂ, ਕਾ ਚੱਕਿਆ ਵਾ 2400, 600।
ਮੈਂ ਤਾਂ ਹੁਣ 3000 ਨਹੀਂ ਚੱਲ ਦੇਖ।
ਚਲੋ ਉਹ ਤਾਂ ਕੋਈ ਚੱਕਰ ਨਹੀਂ।
ਹਾਂ। ਹੁਣ ਤੁਹਾਡੀ ਮਸ਼ੀਨ ਜਿਹੜੀ ਆਨਲਾਈਨ ਹੈ ਜੀ ਇਹ?
ਹਾਂ ਹਾਂ
ਹਾਂ ਹਾਂ, ਮੈਂ ਚੁਕਾ ਦੂੰਗਾ।
ਹਾਂ ਫਿਰ ਠੀਕ ਹੈ।
ਠੀਕ।
ਉਹਨਾਂ ਦੀਆਂ ਮਸ਼ੀਨਾਂ ਆਨਲਾਈਨ ਹੁੰਦੀਆਂ ਨਾ, ਉਹਦੇ ਕਰਕੇ ਫਿਰ ਉਹ ਸਿਸਟਮ ਜਿਹਾ ਚੱਲਦਾ ਉਹਨਾਂ ਦਾ। ਹੈ ਤਾਂ ਇਹ ਵੀ ਬਹੁਤ ਝੰਜਟਬਾਜੀ, ਪਰ ਜਿਹੜਾ ਇਹਦੇ 'ਚ ਪਰਫੈਕਟ ਹੋ ਗਿਆ ਫਿਰ ਉਹ ਨਜ਼ਾਰੇ ਵੀ ਲੈਂਦਾ।
ਆ ਦੇਖੋ,
ਹੂੰ
ਕਿੰਨਾ ਨੰਬਰ ਵੀ, ਫੋਨ ਨੰਬਰ ਬੋਲੋ।
ਹਾਂ, 83603 88146
88।
146।
ਚੱਕੋ ਜੀ, ਇਹ ਵੀ ਹੁਣ ਉਹੀ ਗੱਲ ਹੋ ਗਈ, ਤੁਸੀਂ ਰੰਗੇਜੀ ਬੋਲਦੇ ਤੇ ਰੰਗੇਜੀ ਵਾਲੇ ਦੀ ਕੰਮ ਹੈ ਇਹ, ਆਮ ਬੰਦੇ ਦਾ ਕੰਮ ਹੈ ਨਹੀਂ ਪੰਪ ਪਰ ਤੇਲ ਪਾਉਣੇ ਵਾਲਾ ਸਾਰਾ ਕੁਛ। ਪਰ ਚੱਲ ਹੁਣ ਜਿਹੜਾ
ਚਲੋ ਜੀ ਠੀਕ ਆ, ਤੇ ਚੈੱਕ ਪੇਮੈਂਟ ਤਾਂ ਤੁਹਾਡੀ ਹੋ ਗਈ ਨਾ, ਦੇਖ ਲਓ ਇੱਕ ਵਾਰ।
Okay sir.
Okay, Purushottam Singh, ਠੀਕ ਹੈ।
ਹਾਂਜੀ ਓਕੇ, ਧੰਨਵਾਦ ਜੀ ਤੁਹਾਡਾ ਡੀਜ਼ਲ ਪਾਉਣ the.
Thank you, thank you.
Finally ਪਹੁੰਚ ਗਈ ਜੀ ਤੂੜੀ ਵਾਲੀ ਮਸ਼ੀਨ, ਤੇ ਹਵਾ ਵੀ ਪਿੱਛੋਂ ਦੀ ਪੂਰੀ ਤੇਜ਼ ਚੱਲ ਰਹੀ ਹੈ ਅੱਜ। ਇੱਕ ਟਰਾਲੀ ਇਹ ਬਣਾ ਚੁੱਕੇ ਆ ਤੇ ਦੂਸਰੀ ਪਾਈ ਹੋਈ ਆ।
ਇਹ ਹੁਣ ਦੇਖਣਾ ਪੈਣਾ ਵੀ ਤੂੜੀ ਕਿੱਦਾਂ ਦੀ ਬਣਾਉਂਦੀ ਹੈ, ਕਿੱਦਾਂ ਦੀ ਨਹੀਂ ਹੈ। ਨਾਲ ਦੀ ਨਾਲ ਲੇਬਰ ਲੱਗ ਗਈ ਜੀ ਅੰਦਰ ਪਾਉਣ ਤੂੜੀ। क्या हाल है?
ठीक है जी।
ठीक है।
हाँ जी, हाँ जी।
सबसे काम औखा यही है ना, तूड़ी डालने का। कटाई बटाई और सारा कुछ सही है, बस यही काम औखा सबसे ज़्यादा। गर्द सारी अंदर ही रहेगी सारी।
गिरावा ना।
ਚੱਕ ਚੱਕ ਚੱਕ।
गिरावा ना, भर भर के।
गिरावा ना, भर भर के। सब भर भर के गिरावा ना, तब ना सूखता जल्दी। खाली हाथ चलावा ना, भीजेला था। गिरावा। चल, चल।
ਉਹ ਤੋਆਈ ਵੀ ਕਰੀ ਜਾ ਨਾਲ ਦੀ ਨਾਲ।
तोआई भी हो।
ਹਾਂ, ਐ ਨੀ ਵੀ ਪੱਲੀ ਗੇਰ ਕੇ ਉੱਥੇ ਮੁੜੀ ਜਾਣਾ, ਤਾਂ ਫਿਰ ਦੋ ਕੁ ਟਰਾਲੀਆਂ ਨਾਲੇ ਭਰ ਦੇਣਾ ਤੁਸੀਂ ਤਿੰਨ ਨਾਲ। ਹਾਂ, ਤਾਂ ਹੀ ਤੂੜੀ ਪੈਣੀ ਅੰਦਰ, ਨਹੀਂ ਨਹੀਂ ਪੈਣੀ ਹੈਗੀ। ਮਸ਼ੀਨ ਚੱਲਦੀ ਹੈ ਜੀ ਉੱਧਰ, ਵੀਰ ਦਾ ਡਰਾਈਵਰ ਲੱਗਿਆ ਵਾ। ਤੇ ਇੱਧਰ ਪਹਿਲਾਂ ਮਿਲੋ ਜੀ ਇਹਨੂੰ, ਬੁਲਾਓ ਜੀ ਫਤਿਹ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਇਹ ਦੱਸ ਪਹਿਲਾਂ ਤਾਂ ਇੱਕ ਗੱਲ, ਪਹਿਲਾਂ ਤਾਂ ਹੋ ਗਿਆ ਤੇ ਕਿ ਨਹੀਂ ਮੁਬਾਰਕਾਂ ਜੀ, ਪਾਰਟੀ ਹੋਈ ਵੀ ਆ। ਇਹਨੇ ਅੱਜ ਤੋਂ 2 ਸਾਲ ਪਹਿਲਾਂ ਮੇਰੀ ਤੂੜੀ ਬਣਾਈ ਸੀ, ਇਹਦੇ ਯਾਰ ਦੋਸਤ ਦੀ ਮਸ਼ੀਨ ਸੀ ਤੇ ਉਹਦੇ ਨਾਲ ਹੈਲਪ ਕਰਾ ਰਿਹਾ ਸੀ। 2 ਸਾਲ ਦੇ ਵਿੱਚ ਵਿੱਚ ਇਹਨੇ ਟਰੈਕਟਰ ਵੀ ਨਵਾਂ ਲੈ ਲਿਆ ਜੀ, 855। ਹੈਂ, ਜਿੱਦਣ ਲੈ ਕੇ ਆਇਆ ਉਦਣ ਮੈਨੂੰ ਮਿਲਿਆ ਇਹਨੇ, ਮੇਰਾ ਮੂੰਹ ਵੀ ਮਿੱਠਾ ਕਰਾਇਆ। ਉਹਦੇ ਬਾਅਦ ਮਸ਼ੀਨ ਵੀ ਲੈ ਲਈ, ਟਰਾਲਾ ਵੀ ਨਵਾਂ ਲੈ ਲਿਆ, ਵੀ ਮਹਾਰਾਜ ਇਹਨਾਂ ਨੂੰ ਬਹੁਤ ਚੜ੍ਹਦੀ ਕਲਾ 'ਚ ਕਰਿਆ। ਮਿਹਨਤ ਕਰਨ ਵਾਲਾ ਮੁੰਡਾ, ਦਿਨ ਰਾਤ। ਜਿਵੇਂ ਹੁਣ ਸੀਜ਼ਨ ਦੇ ਟਾਈਮ ਹੁਣ ਮਸ਼ੀਨ ਲਾਈ ਵੀ ਹੈ ਜੀ, ਜਾਂ ਸੀਜ਼ਨ ਆਫ ਹੋ ਜਾਣਾ, ਉਹ ਤੋਂ ਬਾਅਦ ਫਿਰ ਟਰੈਕਟਰ, ਮਿੱਟੀ, ਰੇਹ ਰੂ, ਜੋ ਕੁਛ ਵੀ ਕਿਰਾਏ ਭਾੜੇ ਦਾ ਕੰਮ, ਮਤਲਬ ਖਿੱਚ ਕੇ ਰੱਖਣਾ। ਇਹਨੂੰ ਕਹਿੰਦੇ ਵੀ ਕਾਮਯਾਬ ਕਿਵੇਂ ਹੋਣਾ ਬੰਦੇ ਨੇ, ਮਿਹਨਤ ਕਰਨੀ ਕਿਵੇਂ। ਕਦੇ ਮਿੱਟੀ ਨੂੰ ਲੱਗ ਗਏ, ਜਦ ਹੁਣ ਕਣਕ ਬਿਜਾਈ ਦਾ ਸੀਜ਼ਨ ਆ, ਫਿਰ ਸੁਪਰ ਸੀਡਰ ਪਾ ਲਿਆ, ਟਰੈਕਟਰ ਦਾ ਸੀਂਡ ਕੱਢਿਆ ਪਿਆ ਜੀ ਇਹਨੇ ਨਵੇਂ ਦਾ, ਨਾ ਖਿੱਚ ਕੇ ਰੱਖਿਆ ਵਾ। ਸਾਡੇ ਵਾਂਗ ਵਿਹਲਾ ਨਹੀਂ ਖੜਾਇਆ ਪਾਏਗਾ ਵੀ ਅਸੀਂ ਆ ਕੇ ਥੋੜ੍ਹਾ ਜਿਹਾ ਕੰਮ ਕਰਕੇ ਆਪਣੇ ਘਰ ਵੜ ਦਿੰਦੇ ਲਿਜਾ ਕੇ। ਗਲਾਸ ਨਹੀਂ ਮਿਲਿਆ। ਤੇ ਹੁਣ ਗੱਲ ਹੈਗੀ ਆ ਇੱਦਾਂ ਵੀ ਮੈਂ ਇਹਨੂੰ ਇੱਕ ਸਵਾਲ ਪੁੱਛਣਾ ਵੀ ਇਹਨੂੰ 3 ਦਿਨ ਹੋ ਗਏ ਮੇਰੇ ਕੋਲ ਆਉਂਦੇ ਨੂੰ, ਹੁਣ ਆਉਂਦਾ, ਘੰਟੇ ਨੂੰ ਆਉਂਦਾ, 2 ਘੰਟੇ ਨੂੰ ਆਉਂਦਾ। ਪਤਾ ਨਹੀਂ ਇਹ ਸਾਰੀਆਂ ਮਸ਼ੀਨਾਂ ਵਾਲਿਆਂ ਨੂੰ ਲਾਰੇ ਲਾਉਣ ਦੀ ਆਦਤ ਹੈ, ਪਤਾ ਨਹੀਂ ਵੀ ਇਹਦੇ ਨਾਲ ਕੋਈ ਭਾਣਾ ਹੀ ਵਾਪਰਿਆ। ਹੁਣ ਇਹ ਆਪਣੇ ਮੂੰਹ ਤੇ ਹੀ ਦੱਸੂਗਾ ਵੀ 3 ਦਿਨ ਕਾਹਤੇ ਲੱਗ ਗਏ।
ਲਾਰੇ ਵਾਲੀ ਗੱਲ ਨਹੀਂ ਤੀ ਬਾਈ, ਉਹ ਬੰਦਾ ਰੱਖਿਆ ਡਰਾਈਵਰ ਆਪਣੀ ਇੱਥੇ ਪਿੰਡਾਂ ਤੋਂ ਜਾਣਦੇ ਅਕਵਾਲ ਨੂੰ।
ਹਾਂ ਹਾਂ
ਪਹਿਲਾਂ ਇੱਕ ਦਿਨ ਆ ਗਿਆ, ਕਹਿੰਦਾ ਮੈਂ ਬੜੀ ਮਸ਼ੀਨ ਝਾੜਨ ਜਾਣਾ, ਅੱਧੇ ਵੀ ਭੱਜ ਗਿਆ ਦੋ ਟਰਾਲੀਆਂ ਭਰ ਕੇ।
ਹਾਂ ਹਾਂ।
ਫੇਰ ਉਹ ਤੋਂ ਬਾਅਦ ਆਇਆ, ਕਹਿੰਦਾ ਮੇਰੀ ਘਰ ਵਾਲੀ ਬਿਮਾਰ ਹੋ ਗਈ, ਉਹਨੂੰ ਛੱਡਣ ਚਲੀ ਗਿਆ, ਦਾਰੂ ਪੀ ਆਇਆ।
ਇਹ ਸਭ ਤੋਂ ਭੈੜੀ ਗੱਲ ਆ ਸਾਲੀ ਦਾਰੂ ਵਾਲੀ ਬੰਦੇ ਦੀ, ਸਭ ਤੋਂ ਭੈੜੀ ਗੱਲ ਆ।
ਉਹ ਦਾਰੂ ਪੀ ਕੇ ਆ ਗਿਆ। ਫਿਰ ਮੇਰਾ ਛੋਟਾ ਬੜਾ ਵੀਰ ਆ, ਇਹਨੂੰ ਲਾ ਕੇ ਮੈਂ ਕਿਹਾ ਤੂੰ ਚੱਲ ਭਰ ਟਰੈਕਟਰ ਦੀ ਨਾ ਨਿਊਜ਼ਲ ਪਾਈਪ ਲੀਕ ਹੋ ਗਈ ਸੀ।
ਅੱਛਾ।
ਮੈਂ ਉਹ ਲੈਣ ਚਲੀ ਗਿਆ, ਜਦ ਨਹੀਂ ਤਾਂ ਫੇਰ ਫੋਨ ਆਇਆ, ਕਹਿੰਦਾ ਜੀ ਉਹ ਜੂਹ ਤੇ ਉਹ ਜੂਹ ਪੈਂਦੀ ਹੁੰਦੀ ਹੈ, ਕ੍ਰੋਸ ਪੈਂਦਾ ਸਾਫਟ ਮਾ, ਉਹ ਸਾਲਾ ਕ੍ਰੋਸ ਵੀ ਟੁੱਟ ਗਿਆ ਉਹਦਾ, ਜੂਹ ਵੀ ਟੁੱਟ ਗਿਆ।
ਹਾਂ ਹਾਂ।
ਦਿਹਾੜੀ ਸਾਡੀ ਉਹਨੇ ਭੰਨਤੀ।
ਚੱਲ
ਕੱਲ੍ਹ ਲਾਇਆ ਉਹ ਬੰਦਾ ਜੀ ਜਿਹੜਾ ਦੂਆ ਡਰਾਈਵਰ ਦਾ, ਉਹ ਲੰਘ ਗਿਆ ਘਰ ਨੂੰ। ਦਿਹਾੜੀ ਸਾਡੀ ਕੱਲ੍ਹ ਫੁੱਟ ਗਈ। ਅਸੀਂ ਸਿਰਫ 2 ਦਿਨ 'ਚ ਹੀ 14 ਟਰਾਲੀਆਂ ਭਰੀਆਂ।
ਕਿੱਥੇ ਦਿਹਾੜੀ 'ਚ ਬਣਨੀ ਆ,
ਕਿੱਥੇ ਦਿਹਾੜੀ ਮੈਂ 14-15 ਟਰਾਲੀਆਂ ਭਰਨੀਆਂ, 2 ਦਿਨ ਮਰ ਗਏ ਸਾਡੇ।
ਕਿੱਥੇ 2 ਦਿਹਾੜੀਆਂ ਲੰਘ ਗਈਆਂ। ਸੀਜ਼ਨ ਦਾ ਟਾਈਮ ਆ ਸਾਲਾ, ਇਹਦਾ ਖੜਦਾ ਨਹੀਂ ਇਹਦਾ।
ਸੀਜ਼ਨ ਦਾ ਟਾਈਮ ਆ ਜੀ।
ਅਸੀਂ ਉਹ ਖੜੇ ਆ ਤੇਰੇ ਕਰਕੇ ਖੜੇ ਆ ਵੀ ਚੱਲ ਤੇਰਾ ਸਾਡੇ ਨਾਲ ਪਿਆਰ ਆ, ਹੈਂ, ਵੀ ਚੱਲ ਹੁੰਦਾ ਹੀ ਆ ਵੀ
ਹਾਂ ਜੀ, ਮੈਂ ਬਾਈ ਨੇਤਰ ਨਾਲ ਮੇਰੀ ਗੱਲ ਹੋਈ ਸੀ, ਮੈਂ ਬਾਈ ਨੂੰ ਫੋਨ ਕਰਕੇ ਦੱਸਿਆ, ਮੈਂ ਬਾਈ ਇੱਦਾਂ ਮਜਬੂਰੀ ਹੋ ਗਈ ਵੀ ਨਾਲੇ ਦੋ ਭਈਏ ਬਿਮਾਰ ਹੋ ਗਏ ਤੇ ਇਹ ਪਤਾ ਨਹੀਂ ਇਹਨੂੰ ਕਿਆ ਹੋ ਗਿਆ, ਬੁਖਾਰ ਚੜ੍ਹ ਗਿਆ ਸੀਜ਼ਨ ਮਾ।
ਹੂੰ ਹੂੰ। ਅੱਛਾ। ਹਾਂ।
ਅਤੇ ਫਿਰ ਬਾਈ ਦੱਸਿਆ, ਬਾਈ ਕਹਿੰਦਾ ਵੀ ਕੋਈ ਚੱਕਰ ਨਹੀਂ, ਵੀ ਤੂੰ ਪਰਸੋਂ ਦਾ ਰੱਖ ਲਾ, ਅੱਜ ਦਾ ਰੱਖ ਲਿਆ। ਫਿਰ ਆਪਾਂ ਨੇ ਕੱਲ੍ਹ ਬਾਈ ਨੂੰ ਮੈਂ ਸਾਜਰੇ ਹੀ ਫੋਨ ਮਾਰਿਆ, ਮੈਂ ਬਾਈ ਆ ਜਾ ਪਹਿਲਾਂ, ਕਹਿੰਦਾ ਤੇਰੇ ਹੀ ਸਾਜਰੇ ਹੀ ਚੱਲ 9 ਵਜੇ ਮਸ਼ੀਨ ਚੱਲਦੀ ਆ, ਠੀਕ ਹੈ ਜੀ, 9 ਵਜੇ ਮਸ਼ੀਨ ਚਲਾਈ, ਪਹਿਲਾਂ ਇੱਕ ਟਰਾਲੀ ਉਹ ਫਸੀ ਹੋਈ ਸੀ, ਉਹ ਸਾਜਰੇ ਨੂੰ ਭੇਜਤਾ ਡਰਾਈਵਰ, ਮੈਂ ਤੂੰ ਭਰ ਕੇ ਆ ਜਾ, ਉਹ ਭਰ ਕੇ ਆ ਗਿਆ।
ਹੂੰ। ਸਾਜਰ ਹੈ, ਦੇਖੋ ਜੀ ਕਿੰਨਾ ਟਾਈਮ ਲੱਗਾ। ਮੈਂ ਫੋਨ ਦਿਖਾਓ। ਅੱਛਾ। ਹਾਂ ਹਾਂ।
ਜਦੇ ਤੁਹਾਡੇ ਲਾਤੀ ਇੱਕ ਭਰਤੀ, ਦੂਜੀ ਭਰ ਹੋ ਰਹੀ ਹੈ, ਬਸ ਆਪਾਂ ਨਿਬੇੜ ਦੇਣਾ।
ਮਿੱਟੀ ਤਾਂ ਨਹੀਂ ਚੱਕਦਾ ਯਾਰ ਵਿੱਚੋਂ, ਬਹੁਤ ਗਰਦਾਂ ਕੱਢ ਰਿਹਾ ਉਹ ਤਾਂ ਬੇਹਿਸਾਬ।
ਨਾ ਨਾ ਨਾ, ਮਿੱਟੀ ਤਾਂ ਬਾਈ ਉਹ ਹੋਣੀ ਆ,
ਉਹ ਮਸ਼ੀਨ ਵਾਲੀ ਕਰਦਾ, ਉਹਨੇ ਉਹ ਆਪਣੇ ਨਾਲ ਵਾਲੇ ਕੱਟੇ ਨੂੰ ਗੇੜਾ ਦੇ ਦਿੱਤਾ।
ਚੱਕ ਤੇ ਹੋਣੀ ਮਸਕੇਰ ਮਸਕੂਰ ਕੋਈ
ਹਾਂ, ਮੈਂ ਤਾਂ ਹੀ ਕਹਿੰਦਾ ਹਿਸਾਬ ਕਰਦਾ ਤਾਂ ਦੇਖ ਕਿਹੜੇ ਹਿਸਾਬ ਨਾਲ ਉੱਠਿਆ।
ਗਰਦਾ ਉੜਦਾ ਬਹੁਤ ਹੈ ਨਾ।
ਹਾਂ,
ਐਤਕੀ ਕਣਕਾਂ ਮੈਂ ਚੂਹਿਆਂ ਨੇ ਬਹੁਤ ਕੱਢੀ ਖੁੱਡਾਂ ਕਰੀਆਂ, ਮਸਕੇਰਾਂ ਬਹੁਤ ਆ।
ਇਹ ਤਾਂ ਹੈ।
ਮਸਕੇਰਾਂ ਨਾ ਜਾਂ ਚੜ੍ਹਦੀ ਆ ਉਹ ਕਰਦੀ ਆ ਇੱਦਾਂ ਕਰਦਾ।
ਸਾਲਾ ਉਹਦੇ 'ਚ ਤੂੜੀ ਨੂੰ ਵੀ ਫਰਕ ਪੈਂਦਾ ਨਾ, ਤੂੜੀ 'ਚ ਵੀ ਮਿੱਟੀ ਰਹਿ ਜਾਂਦੀ ਹੈ।
ਨਹੀਂ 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 ਜਾਂਦੀ। ਇਹਦਾ ਮਸ਼ੀਨ ਤੇ ਪੱਕ ਪੂਰੇ ਚੱਕਰ ਕਰੇ ਵੇ, ਜੇ ਹੋਰ ਮਸ਼ੀਨ ਹੁੰਦੀ ਇੰਨਾ ਗਰਦਾ ਨਹੀਂ ਉੱਡਣਾ ਤਾ।
ਹਾਂ, ਮੈਂ ਤਾਂ ਹੀ ਕਹਿੰਦਾ, ਮੈਂ ਤਾਂ ਜਿਸ ਹਿਸਾਬ ਨਾਲ ਗਰਦ ਫਿਰਦੀ ਉਹਨਾਂ ਨੇ।
ਉਹਦਾ ਜਦੇ ਬਾਹਰ ਮਾਰਦੀ, ਉਹਦਾ ਤੂੜੀ ਉਹ ਵਿੱਚ ਖੜਦੀ, ਤੈਨੂੰ ਤੂੜੀ ਦਾ ਧੂੜ ਪਊਗੀ, ਮਿੱਟੀ ਦੀ ਕਰਦਾ ਦੀ ਜਾਊਗਾ ਤੂੜੀ ਮਾ।
ਹਾਂ, ਵਿੱਚ ਵਿੱਚ ਕਿਤੇ ਡੱਕਾ ਆਉਂਦਾ ਵਿੱਚ ਕੋਈ ਲੰਬਾ।
ਡੱਕਾ ਉਹ ਬਾਈ ਨਾ ਉਹੀ ਤੁਹਾਨੂੰ ਦੱਸਿਆ, ਉਹ ਜਿੱਦਣ ਨੁਕਸਾਨ ਹੋਇਆ ਉਦਣ ਸਾਲੀ ਟਰਾਲੀ ਚੜ੍ਹ ਗਈ, ਉਹਨਾਂ ਨੇ ਇੱਕ ਤੂੜੀ ਚੱਕ ਲਿਆ।
ਹਾਂ
ਜੋ ਉਹਨੂੰ ਪੱਟ ਲੈਣ ਬਹਿ ਗਏ, ਦਿਹਾੜੀ ਫੇਰ ਪੁੱਟਦੇ ਨੇ, ਸੀਜ਼ਨ ਦਾ ਟਾਈਮ ਆ। ਉਹ ਏਦਾਂ ਨਹੀਂ ਮਾਰਦੀ, ਜਦੋਂ ਕਦੇ ਖਾਲੀ ਹੋ ਜਾਂਦੀ ਨਾ, ਗੇੜਾ ਲੰਬਾ ਲੈ ਜਾਂਦੇ ਖਾਲੀ, ਫੇਰ ਮਾਰਦੀ ਆ, ਭਰੀ ਹੋਈ ਨਹੀਂ ਮਾਰਦੀ।
ਹਾਂ, ਖੜਦਾ ਨਹੀਂ ਕੋਈ। ਹੂੰ, ਠੀਕ ਆ। ਹੁਣ ਤੂੜੀ ਸਾਫ ਆ, ਮੈਂ ਦੇਖ ਕੇ ਆਇਆ, ਤੂੜੀ ਸਾਫ ਆ ਸਾਲੀ। ਮੈਂ ਇਹਨਾਂ ਨੂੰ ਆਪਣੇ ਬੰਦਿਆਂ ਨੂੰ ਇੱਕ ਦਿਨਾਂ ਨੂੰ ਐਂ ਕਹਦੀ ਵੀ ਐ ਨਾ ਨਾ ਵੀ ਪੰਡ ਸਿੱਟ ਕੇ ਮੁੜੀ ਜਾਣਾ, ਸਾਲੀ ਤੋਆਈ ਵੀ ਕਰੀ ਜਾਣਾ ਵਿੱਚ ਹਾਂ।
ਤੂੜੀ ਤਾਂ ਇੱਕ ਨੰਬਰ ਆ। ਨਹੀਂ ਨਹੀਂ, ਉਹ ਤਾਂ ਆਪਾਂ ਕਹਿ ਦਾਂਗੇ, ਕੋਲ ਜਾ ਕੇ ਕਹਿ ਦਾਂਗੇ। ਇੱਕ ਬੰਦਾ ਅੰਦਰ ਹੀ ਲੱਗਿਆ ਹੋਇਆ, ਮੈਂ ਕਹਿੰਦਾ ਉਹ ਨਾਲੇ ਦੇ ਗਿਆ।
ਹਾਂ ਵੀ ਚੱਲ, ਹਾਂ ਵੀ ਉਹਨੂੰ ਤੋਈ ਜਾਵੇ, ਕਿਤੇ ਇਹ ਨਾ ਹੋਵੇ ਪੰਜ ਕੁ ਟਰਾਲੀਆਂ ਪਾ ਕੇ ਇੱਥੇ ਫਤਿਹ ਬੁਲਾ ਦੇਵੇ। ਐਤਕੀ ਤਾਂ ਮੈਂ ਟਰਾਲੀਆਂ ਵੀ 12 13 ਬਣ ਜਾਣੀਆਂ ਉਹਨਾਂ ਤੇ।
ਹਾਂ ਹਾਂ, ਲਾਣ ਤਕੜਾ।
ਅੱਗੇ ਅੱਗੇ 11 ਜਾਂ 12 ਬਣਦੀਆਂ, ਐਤਕੀ 13 ਤੇ ਪਲੱਸੇ ਜਾਊਗੀਆਂ।
ਹਾਂ, 11 12। ਨਹੀਂ, ਲਾਣ ਤਕੜਾ ਐਤਕੀ, ਲਾਣ ਤਕੜਾ ਸਾਰਾ।
ਹਾਂ, ਐਤਕੀ ਮਹਾਰਾਜ ਦੀ ਕਿਰਪਾ ਨਾਲ ਕਣਕਾਂ ਸਾਰਿਆਂ ਦੀ ਠੀਕ ਆ।
ਸਾਰੇ ਲਾਣ ਐਤਕੀ ਸਾਰੇ।
ਪਰ ਤੂੜੀ ਦਾ ਐਡਾ ਮੰਦਾ ਹਾਲ ਹੋਇਆ ਵਾ, ਪਿਛਲੇ ਸਾਲ ਦੀਆਂ ਤੂੜੀਆਂ ਸਟਾਕ ਹੋਈਆਂ ਪਈਆਂ ਲੋਕਾਂ ਕੋਲ।
ਤੂੜੀਆਂ ਪਤਾ ਕਿਆ ਮੇਨ ਚੱਕਰ ਬਈ ਕਿਆ ਹੋਇਆ, ਫੈਕਟਰੀਆਂ ਜਿਹੜਾ ਮਾਲ ਲੈਂਦੀਆਂ ਤੀਆਂ ਉਹਨਾਂ ਨੇ ਬੰਦ ਕਰਤਾ।
ਹਾਂ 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 ਹਾਂ
ਜਿਹੜੇ ਪਰਾਲੀ ਆ, ਪਰਾਲੀਆਂ ਗੱਠਾਂ ਗਈਆਂ, ਇਹਨਾਂ ਨੇ ਕੰਮ ਖਿੱਚਤਾ।
ਹਾਂ, ਉਹਦੇ ਕਰਕੇ ਤੂੜੀ ਹੁਣ ਸਾਡੇ ਕੋਲੇ ਪਈ ਆ। ਮੈਂ ਕਹਿੰਦਾ ਪਿਛਲੀ ਵਾਰ ਤਾਂ ਖਾਲੀ ਦਾ ਜਦ
ਤੁਹਾਡਾ ਤਾਂ ਖਾਲੀ ਦਾ ਵੀ ਜ਼ਿਆਦਾ ਸਾਡੇ ਕੋਲ। ਹਾਂ, ਐਤਕੀ ਸਾਡੇ ਕੋਲ।
ਪਿਛਲੀ ਵਾਰ ਤਾਂ ਸਾਡੀ ਜ਼ਮੀਨ ਦਾ ਵੀ ਰੌਲਾ ਜੀ ਤਾਂ ਇਹਦਾ ਵੀ ਛੱਡ ਦੇਣੀ ਛੱਡ ਦੇਣੀ, ਤਾਂ ਕਰਕੇ ਤੂੜੀ ਆ ਨਾ ਟਾਈਮ ਟੂ ਟਾਈਮ ਪਹਿਲਾਂ ਵਿਹਲਾ ਕਰਤਾ ਤਾਂ ਇਹ, ਫੇਰ ਵਿਹਲਾ ਕਰਕੇ ਟਾਈਮ ਟੂ ਟਾਈਮ ਉਹਨਾਂ ਨਾਲ ਗੱਲਬਾਤ ਹੋਈ, ਕਹਿੰਦੇ ਵੀ ਚੱਲ ਉਹ ਪਹਿਲਾਂ ਕਹਿੰਦੇ ਤਾਂ ਉਹਨਾਂ ਨੇ ਟਰੈਕਟਰ ਲੈ ਲਿਆ ਤਾਂ ਨਵਾਂ ਉੱਥੇ ਜਿੱਥੇ ਦੀ ਜ਼ਮੀਨ ਹੈ, ਉਹ ਕਹਿੰਦੇ ਸੀ ਆਪੇ ਕਰਨੀ ਹੈ।
ਅੱਛਾ। ਅੱਛਾ ਜੀ। ਅੱਛਾ ਜੀ। ਹਾਂ। ਅੱਛਾ।
ਫਿਰ ਟਾਈਮ ਟੂ ਟਾਈਮ ਆ ਕੇ ਉਹਨਾਂ ਦੇ ਮਨ 'ਚ ਪਤਾ ਨਹੀਂ ਕਿਆ ਆਇਆ, ਉਹ ਕਹਿੰਦੇ ਵੀ ਨਹੀਂ ਵੀ ਸਾਨੂੰ ਇੰਨੀ ਦੂਰੋਂ ਨੱਠ ਭੱਜ ਕਰਨੀ ਹੋ ਜਾਣੀ ਔਖੀ, ਵੀ ਚੱਲ ਤੁਸੀਂ ਉਹ ਵਾਹ ਲਓ ਫਿਰ।
ਹੂੰ। ਇਹ ਤਾਂ ਹੈ, ਇੰਨੀ ਦੂਰ ਦੀ ਨੱਠ ਭੱਜ ਮਾਰ ਜਾਂਦੀ।
ਹਾਂ, ਉਹਦੇ ਕਰਕੇ ਅਸੀਂ ਤੂੜੀ ਵੇਚ ਕੇ ਪੂਰਾ ਖਾਲੀ ਕਰਤਾ ਤਾ ਇਹ।
ਅੱਛਾ ਜੀ।
ਫਿਰ ਭਾਰ ਹੋ ਗਿਆ ਤਾਂ ਹੁਣ ਐਤਕੀ ਤੂੜੀ ਵਿਕੀ ਹੋਣੀ ਹੈਗੀ, ਉੱਕਣੀ ਪਈ ਆ ਸਾਰੀ।
ਤੂੜੀ ਦਾ ਰੇਟ ਹੀ ਨਹੀਂ 300 ਰੁਪਏ ਕੁਆਂਟਲ, ਵੇਚਣ ਨੂੰ ਜੀ ਨਹੀਂ ਕਰਦਾ।
ਹਾਂ, 300 ਰੁਪਏ ਕੁਆਂਟਲ ਨੂੰ ਤਾਂ। ਹਾਂ, ਹੁਣ ਫੇਰ ਪਾਉਣ ਨੂੰ ਵਿੱਚ ਦਿੱਕਤ ਖੜੀ ਹੋ ਜਾਣੀ ਜੀ।
ਦਿੱਕਤ ਤਾਂ ਹੈਗੀ ਆ, ਪਰ ਵੇਚਣ ਨੂੰ ਜੀ ਨਹੀਂ ਕਰਦਾ, ਅਗਲਾ ਆ ਕੇ 300 ਰੁਪਏ ਰੇਟ ਕਹਿੰਦਾ।
ਗਾਂ ਨੂੰ ਹੋਰ ਵੀ ਮੰਦਾ ਹਾਲ ਹੋ ਜਾਣਾ, ਦੇਖੀ ਤੂੰ। ਕੁਛ ਗੰਨੇ ਪਤਾ ਜ਼ਿਮੀਂਦਾਰਾਂ ਕੋਲ ਵੀ ਤੂੜੀ ਰੁਕ ਗਈ ਐਦਾਂ। ਐਤਕੀ ਗੰਨੇ ਦੀ ਲਵਾਈ ਬਹੁਤ ਸੀ, ਆਗ ਹੋ ਗਏ ਵਿੱਚ ਇਹੋ ਜਿਹੇ ਲੱਲੇ ਭੱਬੇ ਕਰਕੇ ਤੂੜੀ ਦੀ ਵਰਤੋਂ ਹੋਈ ਉਹਨੇ।
ਗੰਨਾ, ਹਾਂ, ਗੰਨੇ ਦੀ ਲਵਾਈ ਬਹੁਤ ਹੈ।
ਮੈਂ ਕਹਿੰਦਾ ਮੇਰੇ ਕੋਲ ਸਾਰੀ 6 ਕੁਆਂਟਲ ਤੂੜੀ ਨਹੀਂ ਲੱਗੀ ਸਾਰੇ ਜਿਹੜੇ ਡੰਗਰ ਦੋ ਆ ਮੇਰੇ ਕੋਲ, ਬਸ ਦੋ ਗੇੜਿਆਂ 'ਚ ਲੈ ਗਿਆ ਮੈਂ ਸਾਰਾ।
ਅੱਛਾ ਜੀ। ਵਾਹ, ਤਾਂ ਹੀ ਹੋਇਆ।
ਐਕਣੀ ਤੂੜੀ ਰੁਕਦੀ ਰੁਕਦੀ ਰੁਕ ਗਈ, ਸਾਰਿਆਂ ਕੋਲੇ ਰੁਕੀ ਵੀ ਆ, ਇਕੱਲੀ ਇਹ ਨਹੀਂ ਸਾਡੇ ਕੋਲ।
ਸਾਰਿਆਂ ਕੋਲ ਸਾਰੇ, ਮੇਰਾ ਆਪਣਾ ਕੁੱਕ ਬੰਨਿਆ ਖੜਾ ਏਦੀ, ਐਦੀ ਬੰਨਿਆ ਖੜਾ ਹੈ।
ਹਾਂ, ਮੈਂ ਤਾਂ ਹੀ ਕਹਿੰਦਾ ਵੀ ਤੂੜੀ ਸਾਰਿਆਂ ਕੋਲ ਰੁਕੀ ਵੀ, ਰੇਟ ਹੈ ਨਹੀਂ ਸੀ, ਉਹਦੇ ਕਰਕੇ ਵਿਕੀ ਨਹੀਂ ਹੈਗੀ। ਬਾਕੀ
ਤੂੜੀ ਦਾ ਚੱਕਰ ਇਹੀ ਆ ਸਾਰਿਆਂ ਦਾ ਐਤਕੀ।
ਗਾਂ ਨੂੰ ਦੇਖੀ ਕਿਆ ਬਣਨਾ, ਜੇ ਖੇਤਾਂ 'ਚ ਨਾ ਪਾਉਣਾ ਪੈ ਗਿਆ ਲਾਣ, ਜੇ ਤੂੜੀ ਦਾ ਆਹੀ ਹਾਲ ਰਿਹਾ ਕਿਹਨੇ ਵੇਚਣੀ ਆ ਹੁਣ? ਹੁਣ ਮੇਰੀ ਗੱਲ ਸੁਣ, 1500 ਰੁਪਏ ਟਰਾਲੀ ਦੇ ਹੁਣ ਤੁਸੀਂ 1600 ਰੁਪਏ ਕਿੰਨਾ ਰੇਟ ਆ ਮੈਨੂੰ ਤਾਂ ਪਤਾ ਨਹੀਂ ਐਡਾ ਨੂੰ ਇਹਦਾ ਹੁਣ ਬਾਈ ਨੇ ਤੇਰੇ ਨਾਲ ਜੋ ਕਰਿਆ, ਠੀਕ ਹੈ ਨਾ?
ਹਾਂ, ਉਹ ਤਾਂ ਬਾਈ ਨਾ ਹੋਈ ਵੀ ਗੱਲ ਜੀ। ਹਾਂਜੀ।
ਵੀ ਇੰਨੀ ਮਹਿੰਗੀ ਤੂੜੀ ਪਾ ਕੇ ਅੰਦਰ ਜੇ 300 ਰੁਪਏ ਕੁਆਂਟਲ ਨੂੰ ਵੇਚੂਗੇ, ਕਿੰਨੇ ਕੁਆਂਟਲ ਇਹਦੇ 'ਚ ਹੁੰਦੀ ਹੈ ਸਾਰੀ?
ਇਹ ਤਾਂ ਮੈਂ 7 ਕੁ ਕੁਆਂਟਲ ਆਉਂਦੀ, ਉਹ ਦੂਜੀ ਮੈਂ ਬੜੀ ਉਹਦੇ ਮੈਂ ਆਉਂਦੀ 8.5 ਕੁਆਂਟਲ, 9 ਕੁਆਂਟਲ।
ਚੱਲ 8 ਲਾ ਕੇ ਚੱਲ ਐਵਰੇਜ ਵਿੱਚ।
ਹਾਂ, 8 ਲਾ ਲਓ ਤੁਸੀਂ ਸਾਰੀ ਮਿਕਸ ਜੀ।
ਹਾਂ, 8 ਤੀਆ 24, ਹੈਂ, 2400 ਰੁਪਇਆ ਹੋ ਗਿਆ।
ਹੂੰ।
2400 ਫਿਰ ਸਾਲ ਸਾਲੀ ਸੰਭਾਲਣੀ ਵੀ ਹੈ।
ਹਾਂ, ਸੋ ਸਾਂਭ ਸਾਲੀ ਨਿਆਣਿਆਂ ਵਾਂਗੂ ਕਰਨੀ ਪੈਂਦੀ ਹੈ।
ਹਾਂ, ਕਿ ਮੀਂਹ ਕਿਣੀ ਦਾ ਤੁਪਕਾ ਜੇ ਉਹ ਲੱਲਾ ਭੱਬਾ, ਫਿਰ ਜਿਹੜੀ ਆ ਖਜਾਲਤ ਕੱਟਣੀ ਆ ਉਹ ਅਲੱਗ।
ਹਾਂ, ਇਹ ਤਾਂ ਹੈ।
1600 ਰੁਪਏ ਤਾਂ ਤੁਸੀਂ ਲੈ ਕੇ ਲੰਘ ਜਾਣਾ, 1600 ਚਾਹੇ 1500 ਚਾਹੇ 1700, ਜਿੰਨਾ ਵੀ ਰੇਟ ਹੈਗਾ। ਚੱਲ ਕਰ ਟਰੈਕਟਰ ਗਾਹਾਂ ਨੂੰ ਬਾ ਮਾਰਦੇ ਬਾਜਾਂ, ਟਰੈਕਟਰ ਕਰਿਆ ਗਾਹਾਂ।
ਰੱਖਿਆ ਬਾਈ ਕਰੀ ਰਾਈਟਰ ਕਾ।
ਤੇ ਹੁਣ ਜੇ ਇੱਕ ਸਾਈਡ ਨੂੰ ਕਣਕ ਵਾਲੀ ਸਾਈਡ ਨੂੰ ਜ਼ਿਮੀਂਦਾਰ ਉੱਪਰ ਗਿਆ ਤੇ ਐਤਕੀ ਤੂੜੀ ਵਾਲੀ ਸਾਈਡ ਤੇ ਥੱਲੇ ਆ।
ਤੂੜੀ ਨਹੀਂ ਮਾਰ ਪਾਈ ਐਤਕੀ ਤੂੜੀ।
ਨਹੀਂ ਅੱਗੇ ਕਣਕ ਦਾ ਸਾਰਾ ਖਰਚਾ ਜਿਹੜਾ ਹੁੰਦਾ ਸੀ ਉਹ ਤੂੜੀ ਚੱਕ ਲੈਂਦੀ ਸੀ, ਐਤਕੀ ਤੂੜੀ ਨੂੰ ਬੁਰਾ ਹਾਲ ਆ, ਤੂੜੀ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ, ਜਿਹਦੀਆਂ ਪਈਆਂ ਪਈਆਂ ਜਿੱਕਣਾ ਪਈਆਂ।
ਹਾਂ, ਐਤਕੀ ਮਾਰ ਪਾਈ ਤੂੜੀ। ਤੂੜੀ ਨੇ ਐਤਕੀ ਮਾਰ ਪਾਈ ਜ਼ਿਮੀਂਦਾਰਾਂ ਨੂੰ।
ਹੂੰ
ਤੂੜੀ ਪਤਾ ਹੀ ਨਹੀਂ, ਉਹ ਫੈਕਟਰੀ ਤੁਹਾਨੂੰ ਦੱਸਿਆ ਨਾ ਜਿਹੜਾ ਮੈਂ ਉਹ ਵਾਲਾ ਕੰਮ ਨੇ ਮਾਰ ਪਾਈ ਆ।
ਹੂੰ
ਪਰਾਲੀ ਤੇ ਨਾ ਅੱਗਾਂ ਨਹੀਂ ਮਾਰ ਪਾਈ ਆ। ਮੇਨ ਤਾਂ ਜਿਹੜੀ ਜ਼ਿਮੀਂਦਾਰ ਤੂੜੀ ਦੀ ਆ ਨਾ, ਉਹ ਐਤਕੀ ਪਿੱਛੇ ਨਹੀਂ ਹੋਈ।
ਹਾਂ,
ਜਿਹਨੂੰ ਮਰਜ਼ੀ ਪੁੱਛ ਲਓ, ਇਹ ਗੱਡੀ ਭਰਦੇ ਜਿਹੜੀ ਫੈਕਟਰੀ ਵਾਲੀ।
ਹੋਰ ਖਿੱਚ ਲਾ ਚੌਕ ਥੋੜੀ ਜਿਹੀ, ਜ਼ੋਰ ਲਾ ਲਾ। ਹਾਂ
ਸੀਟ ਸਾਨੂੰ ਸਪੈਸ਼ਲ ਬਣਾ ਕੇ ਦੇਣੀ ਪੈਂਦੀ ਹੈ ਇਹਨੂੰ ਜਦ ਇਹ ਚਲਾਉਂਦਾ ਨਾ ਇਹ।
ਹਾਂ, ਚੱਲ ਕੋਈ ਨਹੀਂ, ਇਹਦਾ ਚੱਲੀ ਜਾਂਦਾ ਕੜੀ ਲੱਲਾ ਭੱਬਾ।
ਹੋਰ
ਚਲੋ ਹੁਣ ਦੇਖਦੇ ਆਂ ਵੀ ਕਦ ਕੁ ਤੱਕ ਸਾਡਾ ਕੰਮ ਗੇੜ 'ਚ ਹੁੰਦਾ ਜੀ, ਫਿਰ ਮਿਲਦੇ ਆ ਤੁਹਾਨੂੰ। ਵਿੱਚ ਵਿਹਲੇ ਬੈਠੇ ਬੈਠੇ ਜੀ ਇਹ ਕਹਿੰਦਾ ਵੀ ਆਹ ਸਕਿੱਪ ਆ ਇਹਦੀ ਸਟਿੱਪ ਵੀ ਇਹ ਕਰਨੀ ਆ ਲੋਟ, ਵੀ ਫਿਲਹਾਲ ਤਾਂ ਨਵੀਂ ਚੱਲੇ ਰਹੀ ਆ।
ਸਟਿੱਪ
ਕਈ ਵਾਰ ਮਾੜੇ ਟਾਈਮ ਦਾ ਨਹੀਂ ਪਤਾ ਹੁੰਦਾ, ਕੋਈ ਖੜਤ ਪੈ ਜਾਂਦੀ ਹੁੰਦੀ, ਕੋਈ ਬਲੇਡ 'ਚ ਕੋਈ ਦਿੱਕਤ ਆ ਜਾਵੇ। ਵੀ ਚੱਲ ਇਹਨੂੰ ਕਹਿੰਦਾ ਮੈਂ ਝੰਡ ਕਰ ਲੈਂਦਾ।
ਇਹ ਆਪਣੀ ਨਟਾਂ ਵਾਲੀ ਹੈ ਬਾਈ, ਬਸ ਨਟ ਖੋਲ ਕੇ ਪਾਉਣੀ ਆ।
ਅੱਛਾ ਹਾਂ, ਉਹ ਦੂਏ ਲੋਟ ਉਹ ਕਰਨੀ ਪੈਂਦੀ ਨਾ, ਉਹ ਪਾ ਕੇ ਝੰਡ ਜੇ ਕਰਨੇ ਪੈਂਦੇ ਆ।
ਹਾਂ, ਇਹ ਆਪਣੇ
ਹੁਣ ਤਾਂ ਨਟ ਵੀ ਦੂਏ ਆ ਗਏ ਨਾ ਰਬੜਾਂ ਵਾਲੇ, ਲੋਕ ਨਟ, ਜਿੱਥੇ ਤੱਕ ਇੱਕ ਵਾਰ ਚੂੜੀ ਚੜ੍ਹ ਗਈ ਚੜ੍ਹ ਗਈ, ਬਾ ਫਿਰ ਉੱਥੇ ਹੀ ਖੜ ਜਾਣਾ ਇਹਨਾਂ ਨੇ, ਮੁੜ ਕੇ ਢਿੱਲੇ ਨਹੀਂ ਹੁੰਦੇ।
ਲੋਕ ਨਟ ਆ ਸਾਰੇ ਇਹ। ਬਸ। ਨਹੀਂ, ਇਹ ਨਹੀਂ ਹੁੰਦੇ ਹੈਗੇ ਢਿੱਲੇ, ਲੋਕ ਨਟ ਦਾ ਹੀ
ਹੁਣ ਤਾਂ ਸਭ ਕਾਸੇ ਨੂੰ ਇਹੀ ਨਟ ਲੱਗਣ ਲੱਗ ਗਏ, ਹਾਲਾਂ ਹੁਲਾਂ ਨੂੰ ਲਾ ਲਾ, ਤਵੀਆਂ ਨੂੰ ਲਾ ਲਾ, ਜਿੰਨਾ ਵੀ ਸੰਦ ਭਾਂਡਾ ਟਰਾਲਿਆਂ ਨੂੰ ਲਾ ਲਾ, ਇੱਕ ਵਾਰ ਜੇ ਪੂਰਾ ਕਸਾ ਹੋ ਗਿਆ ਮੁੜ ਕੇ ਫਿਰ ਢਿੱਲੇ ਹੁੰਦੇ ਹੀ ਨਹੀਂ ਹੈਗੇ ਇਹ।
ਸਾਰੇ ਇਹੀ ਆਉਂਦੇ ਬਾਈ ਹੁਣ ਤਾਂ। ਇਹ ਨਹੀਂ ਹੁੰਦੇ ਮੁੜ ਕੇ ਢਿੱਲੇ।
ਆਹ ਤਾਂ ਤੂੰ ਕੰਮ ਉੱਥੇ ਵੀ ਕਰ ਲੈਂਦਾ, ਮੈਨੂੰ ਮੈਂ ਤਾਂ ਤੈਨੂੰ ਉੱਧਰ ਫਰਸ਼ ਪਰ ਤਾਂ ਕਹਿੰਦਾ ਤਾ, ਮੈਂ ਕਿਤੇ ਤਾਂ ਛੈਣੀ।
ਨਹੀਂ, ਆ ਨਾ ਆ ਇੱਥੇ ਨਟ ਨਹੀਂ ਲੱਗਦੇ, ਆ ਭੰਨਣੇ ਪੈਣੇ ਸਾਨੂੰ। ਇਹ ਜਿੱਦਾਂ ਖਤਮ ਆ।
ਹਾਂ, ਜਿਕਣਾ ਹੁਣ ਆ ਤੇਰੇ ਦੋ ਬਲੇਡ ਖਤਮ ਆ, ਆ ਵੀ ਤੈਨੂੰ ਸਿਰੇ ਵਾਲਾ ਵੀ ਕਰਨੀ ਪੈਣਾ।
ਨਹੀਂ, ਇਹ ਸਾਰੇ ਨਵੇਂ ਪਾਉਣੇ ਆ ਇੱਥੇ ਤੱਕ ਨਾ ਇਹਦੇ ਸਕੰਜੇ 'ਚ।
ਅੱਛਾ, ਇੱਥੇ ਤੱਕ।
ਹਾਂ, ਇਹ ਸਾਲੇ ਫਿਰ ਝੰਡ ਦੇ ਹੋਣੇ ਔਖੇ ਹੋ ਜਾਂਦੇ ਬਾਅਦ। ਆਹ ਤਾਂ ਪੈ ਵੀ ਜਾਂਦਾ, ਵਿੱਚ ਵੀ ਪੈ ਜਾਂਦੇ ਬਲੇਡ।
ਹਾਂ
ਆਹ ਤਾਂ ਇੱਕ ਅੱਧਾ ਟੁੱਟ ਜਾਵੇ ਨਾ ਤੇ ਵਿੱਚ ਵੀ ਪੈ ਜਾਂਦਾ ਇਹ।
ਹੂੰ ਹੂੰ ਨਾ ਇਹ ਤਾਂ ਵਿੱਚੇ ਖੁੱਲ ਗਿਆ।
ਇਹ ਜਿਹੜੇ ਆ ਝੰਡ ਵਾਲੇ ਆ, ਇਹ ਔਖੇ ਹੁੰਦੇ।
ਹੂੰ
ਇਹਨਾਂ ਨੂੰ ਨਟ ਪੈਂਦਾ ਨਹੀਂ, ਕਿਉਂਕਿ ਉਰੇ ਫਿਰ ਦੂਆ ਉੱਪਰ ਇਹਦੇ ਆਉਂਦੀ ਇੱਕ ਹੋਰ ਹੈੱਡ ਹੁੰਦਾ ਇਹਦੇ ਉੱਪਰ ਏਦੀ ਉਹ ਮੋਟੀ ਪੱਤੀ ਤੇ ਉਹਦੇ ਪਰ।
ਹੂੰ ਹਾਂ, ਉਹਨੇ ਕਸ ਹੋਣਾ ਇਹਦੇ ਚ, ਇੱਥੇ ਨਟ ਪੈਣੇ ਉਹਨਾਂ ਦੇ ਜਿਹੜਾ ਰਹਿ ਗਿਆ ਗੈਪ।
ਹਾਂ ਜੀ, ਇੱਥੇ ਕੱਸ ਹੁੰਦੇ।
ਹਾਂ, ਪਰ ਇਹ ਸਾਲੇ ਵੱਜਦੇ ਬਹੁਤ ਸੁੱਤੇ ਆ ਬਲੇਡ ਜੇ ਹੱਥ 'ਚ ਇਹ।
ਵੱਜਦੇ ਤਾਂ ਹੈਗੇ ਬਾਈ, ਇਹਦਾ ਧਿਆਨ ਨਾਲ ਪਾਉਣੇ ਪੈਂਦੇ।
ਹਾਂ, ਕੰਮ ਸਾਰਾ ਧਿਆਨ ਨਾਲ ਕਰਨ ਵਾਲਾ ਹੀ ਹੈਗਾ ਇਹ ਜ਼ਿਮੀਂਦਾਰੇ ਵਾਲਾ।
ਕਿਹੜੀ ਕੰਪਨੀ ਦੇ ਬਲੇਡ ਹੈ?
ਬਲਕਾਰ ਦੇ।
ਬਲਕਾਰ ਦੇ ਆ, ਵਧੀਆ ਇਹੀ ਹੁੰਦੇ।
ਵਧੀਆ ਹੀ ਆ, ਕਹਿੰਦਾ ਪਹਿਲਾਂ ਸ਼ਾਰਪ ਦੇ ਲੱਗੇ ਹੋਏ ਆ ਜੀ ਇਹ ਸਾਰੇ।
ਹਾਂ, ਮੈਂ ਪਹਿਲਾਂ ਬਹੁਤ ਚਰਚਾ ਸ਼ਾਰਪ ਦੀ ਸੁਣੀ ਵੀ ਸ਼ਾਰਪ ਦੇ ਵਧੀਆ ਬਲੇਡ ਹੁੰਦੇ, ਸ਼ਾਰਪ ਦੇ ਬਹੁਤ ਵਧੀਆ। ਉਨੀ ਮਹਿੰਗਾਈ ਵੀ ਵੱਧ ਜਾਂਦੀ ਗਾ।
ਉਹ ਸ਼ਾਰਪ ਦਾ ਬਲੇਡ ਐਤਕੀ 2 ਰੁਪਏ ਮਹਿੰਗਾ ਕਰਤਾ ਉਹਨਾਂ ਨੇ। ਪਿਛਲੀ ਵਾਰੀ ਮੈਂ 24 ਰੁਪਏ ਨੂੰ ਲੈ ਕੇ ਆਇਆ ਤਾ ਇਹ 24 ਰੁਪਏ ਦੇ ਹਿਸਾਬ ਬਲੇਡ, ਐਤਕੀ ਉਹਨੇ 26 ਰੁਪਏ ਕਰਤਾ।
ਹਾਂ ਹਾਂ, ਕਿੱਥੇ ਸੀਜ਼ਨ ਦੇ ਵਿੱਚ ਕਿੱਥੇ ਜਾ ਰਹਿਣਾ ਕੰਮ, ਕਿੰਨੇ ਕੁ ਬਲੇਡ ਲੱਗ ਜਾਂਦੇ ਆ
ਬਲੇਡ
ਜੇ ਸਾਰੀ ਮਸ਼ੀਨ ਦੀ ਮਸ਼ੀਨ 'ਚ ਤਾਂ ਸਾਲੇ ਹਜ਼ਾਰਾਂ ਹੀ ਹੈ
328 ਬਲੇਡ ਪੈਂਦੇ ਆ ਉਹਦੇ ਨਾਲ ਡਰਮ ਮਾ।
ਡਰਮ ਮਹਾ।
ਹਾਂ, ਤੇ 32 ਬਲੇਡ ਥੱਲੇ ਹੋ ਗਏ, 32 ਉਹ ਹੋ ਗਏ, 14 ਬਲੇਡ ਆ ਹੋ ਗਏ।
ਹਾਂ, 350 ਦੇ ਲਗਭਗ ਹੋ ਗਏ।
ਹਾਂ, ਇੰਨੇ ਆਰਾਮ ਨਾਲ।
ਹੋਰ ਜਿਹੜੇ ਫੁੱਟਕਲ ਖਰਚੇ ਲੱਗ ਪਏ ਆ ਸਾਰੇ।
ਉਹ ਅਲੱਗ ਆ ਬੈਰਿੰਗ ਬੂਰਿੰਗ ਜਿਹੜੇ ਕਦੇ ਲੋੜ ਪੈ ਗਈ।
ਸੀਜ਼ਨ ਤੋਂ ਪਹਿਲਾਂ ਇੱਕ ਵਾਰ ਤਾਂ ਪੂਰੀ ਰਿਪੇਅਰ ਕਰਨੀ ਪੈਂਦੀ ਮਸ਼ੀਨ ਦੀ।
ਹਾਂ, ਪੂਰੀ ਕਰਨੀ ਪੈਂਦੀ।
ਉਧਰ ਕਾਲੇ ਨੂੰ ਦੇ ਗਏ ਸੀ, 2 ਮਹੀਨੇ ਪਹਿਲੇ ਹੀ ਚਿੰਬੜ ਜਾਂਦਾ, ਪਹਿਲਾਂ ਬੜੀ ਮਸ਼ੀਨ ਨੂੰ, ਫਿਰ ਦੂਈ ਨੂੰ।
ਹਾਂ, ਉਹ ਮੈਂ ਦੋ ਆ ਨਾ ਫਿਰ, ਉਹਨੂੰ ਇਕੱਲੇ ਬੰਦੇ ਸਮਾਨ ਸਮੂਨ ਵੀ ਲਿਆਉਣਾ ਪੈਂਦਾ, ਤਾਂ ਹੋ ਜਾਂਦਾ ਨਾ।
ਹਾਂ ਚੱਲ ਹੁਣ ਚੱਲੂ ਛੈਣੀ ਥੋੜਾ।
ਹੁਣ ਸੈਣੀ ਥੋੜਾ ਚਲਾ ਲਈਏ।
ਇੱਕ ਤਾਂ ਜੇ ਲਕੀਆਂ ਦਾ ਬਹੁਤ ਸੁੱਖ ਹੋ ਗਿਆ ਇਹਨਾਂ ਦਾ, ਇਹ ਛੋਟਾ ਜਿਹਾ ਕੰਮ ਹੈ, ਉਹਦੇ ਨਾਲ ਸਰ ਜਾਂਦਾ, ਨਹੀਂ ਤਾਂ ਚਾਬੀਆਂ ਦੀ ਜੇ ਕਿੱਟ ਚੱਕਣੀ ਪਵੇ
ਹਾਂ, ਇਹਨਾਂ ਫਿਰ ਔਖਾ ਹੋ ਜਾਂਦਾ।
15-20 ਕਿੱਲੋ ਤਾਂ ਚਾਬੀ ਹੋ ਜਾਂਦੀ ਜੇ ਪੂਰੀ ਕਿੱਟ ਰੱਖਣੀ ਚਾਬੀਆਂ ਵਾਲੀ।
ਚਾਬੀਆਂ ਭਾਰੀਆਂ ਹੋ ਜਾਂਦੀਆਂ, ਬੜੀਆਂ ਚਾਬੀਆਂ ਰੱਖ ਨਹੀਂ ਹੁੰਦੀਆਂ ਇੰਨੀਆਂ ਨਾਲ।
ਹਾਂ ਲੈ ਵੀ ਕੱਢ ਸੂੰਬੇ ਸਾਂਬੇ ਜੇ ਆਪਣੇ ਹੁਣ।
ਜਿਹਨੂੰ ਤੂੰ ਖਰਾਬ ਕਰਨ ਲੱਗਿਆ ਤਾਂ ਕੱਲ ਉਹ ਆ ਇਹ।
ਇਹਨੇ ਅੱਜ ਕੰਮ ਸਾਰ ਦੇਣਾ ਆਪਣਾ। ਦੇਖ ਲਾ, ਲੋਹੇ ਨੂੰ ਲੋਹੇ ਨੇ ਭੰਨ ਦੇਣਾ, ਲੋਹੇ ਨੇ ਲੋਹੇ ਨੂੰ ਝੰਡ ਕਰਕੇ ਵਿੱਚ ਜੋੜ ਦੇਣਾ।
ਹਾਂ,
ਸਿਸਟਮ ਦੇਖ ਲੈ।
ਉਹ ਨਟ ਸਾਰੇ ਕੱਢ ਲਏ ਤੇ ਉਹਨਾਂ ਕੱਲ।
ਤਾਂ ਗਰਦੇ ਨੇ ਅੱਜ ਹਨੇਰੀ ਠਾਲੀ ਪਈ ਆ। ਉਹਨੂੰ ਮੈਂ ਕਹਿ ਕੇ ਆਇਆ, ਮੈਂ 2 ਉਂਗਲ ਉੱਚੀ ਰੱਖ ਲੈ ਬੇਸ਼ੱਕ ਤੇ, ਉਹ ਕਹਿੰਦਾ 4 ਉਂਗਲ।
ਅੱਛਾ।
ਮੈਂ 4 ਉਂਗਲ ਨਾਲ ਤਾਂ ਥੱਲੇ ਬਹੁਤ ਰਹਿ ਜਾਣਾ ਸਮਾਨ ਮੇਰੇ।
ਨਹੀਂ ਨਹੀਂ ਕਿ ਚਾਰ ਨਹੀਂ ਗਾ ਬਈ ਤਾਂ।
ਹਾਂ, 2 ਉਂਗਲ ਚ ਆਇਆ ਮੈਂ ਮਿੱਟੀ ਨਹੀਂ ਆਊਗੀ ਤੇਰੇ ਕੋਲ ਉੱਪਰ। ਕਹਿੰਦਾ ਫਿਰ ਬਾਈ ਜੀ ਤੈਨੂੰ ਕਹਿੰਦਾ ਬਾਈ ਜੀ ਕਹਿੰਦਾ ਵੀ ਨਹੀਂ ਇਸ ਖੇਤ ਦੀ ਸਫਾਈ ਨਹੀਂ ਆਉਂਦੀ। ਮੈਂ ਵੀ ਸਫਾਈ ਦੇ ਨਾਲ ਤੂੜੀ ਦੀ ਸਫਾਈ ਵੀ ਚਾਹੀਦੀ, ਜੇ ਮਿੱਟੀ ਉਹ ਆਏਗੀ ਤੂੜੀ ਦੇ ਵਿੱਚ ਵੀ ਫਾਇਦਾ ਕੀ ਆਪਾਂ ਨੂੰ।
ਮੈਂ ਉਹਨੂੰ ਕਹਿ ਕੇ ਆਇਆ ਤਾਂ, ਮੈਂ ਕਿਹਾ ਬਾਈ ਥੱਲੇ ਨਾ ਗੰਦ ਨਾ ਪਾਈ, ਬੰਦਾ ਬਾਅਦ ਚ ਲਾਂਭਾ ਨਾ ਦਵੇ ਬਾਈ ਤੁਸੀਂ ਗੰਦ ਪਾ ਕੇ ਚਲੇ ਗਏ।
ਹਾਂ ਨਾ ਆਹ ਸਫਾਈ ਨੂੰ ਦੇਖ ਕੇ ਤਾਂ ਕੰਮ ਮਿਲਣਾ।
ਹਾਂ, ਸਫਾਈ ਦਾ ਤਾਂ ਕੰਮ ਸਾਰਾ।
ਸੜਕ ਪਰ ਸਾਰਾ ਦੇਖ ਕੇ ਅਗਲਾ ਕਹਿੰਦਾ ਵੀ ਜਿੰਨੀ ਥੱਲੇ ਤੇ ਲਾਣ ਚੱਕ ਲਿਆ ਨੇ, ਅਗਲਾ ਕਹਿੰਦਾ ਉਨੀ ਵਧੀਆ ਤੂੜੀ ਬਣ ਗਈ, ਤੂੜੀ ਵੀ ਵੱਧ ਬਣਨੀ ਨਾਲੇ।
ਹੂੰ। ਹਾਂ, ਆਹੋ ਉਹੀ ਹੈ।
ਗਰਦਾ ਬਹੁਤ ਆ, ਬੇਹਿਸਾਬ ਕਰਦਾ ਤੂੜੀ।
ਤੇਰਾ ਥੱਲੜਾ ਨਟ ਅੱਗੇ ਪਿੱਛੇ ਹੋ ਗਿਆ। ਇੰਨਾ ਟਾਈਮ ਤਾਂ ਝੱਲ ਝੱਲਦੀ ਨਹੀਂ।
ਲੱਕੇ ਫੜ ਲਾ ਬਈ, ਕਿਤੇ ਨਹੀਂ।
ਨਾ ਖਾ ਗੁੱਸਾ ਇੰਨਾ।
ਲੈ ਬਈ।
ਨਹੀਂ, ਤੇਰਾ ਫੇਰ ਨਟ ਹਿੱਲ ਗਿਆ।
ਬਾਈ ਛੋਟਾ ਨਟ ਨਹੀਂ ਦੇਣਾ, ਛੋਟੇ ਦੀ ਨਹੀਂ ਗੱਲ ਖੜਦਾ, ਥੱਲੇ ਰਿਪੋਰਟ ਨਹੀਂ ਨਾ ਆਉਂਦੀ ਹੈਗੀ।
ਹੂੰ।